ਅਮਨ ਦੇ ਤੇ ਹਰਪਾਲ ਚੀਨੇ ਦੇ ਖਿਲਾਫ ਜਿਹੜੀ ਪੁਲਿਸ ਕੰਪਲੇਂਟ ਕੀਤੀ ਸੀ ਸਵੇਰੇ ਚੰਡੀਗੜ੍ਹ ਸਾਈਬਰ ਸੈੱਲ ਵਾਲਿਆਂ ਨੇ ਅਮਨ ਅਰੋੜੇ ਤੇ ਹਰਵੰਦ ਚੀਨੇ ਤੇ ਕੇਸ ਰਜਿਸਟਰ ਕਰ ਦਿੱਤਾ ਆਖੜੀ ਪਹਿਲੇ ਤੇ ਸਵੇਰੇ ਆਉਣ ਹੋ ਗਏ ਸਾਈਬਰ ਕ੍ਰਾਈਮ ਦੇ ਵਿੱਚੋਂ ਆ ਵੇਖ ਲਓ ਇੱਕ ਵਾਰ ਤੁਹਾਨੂੰ ਸਾਰੇ ਦੇ ਕੈਮਰਿਆਂ ਵਿੱਚ ਆ ਜਾਵੇ ਐਫ ਆਈ ਆਰ ਦਰਜ ਹੋ ਗਈ ਦੋਨਾਂ ਤੇ ਸੈਕਸ਼ਨ 336 4 ਭਾਰਤੀ ਨਿਆਂਇ ਸਹਿਯਤਾ ਠੀਕ ਹੈ ਦੂਸਰੀ ਹੈ 356 ਤੀਸਰਾ ਭਾਰਤੀ ਨਿਆਂਇ ਸਹਿਯਤਾ 61 ਉਬਲੀਗ 2 ਤੋਂ ਇਹਨਾਂ ਤੇ ਅਗਿਆਨ ਅਰਜ ਹੋ ਕੇ ਹੁਣ ਇਹਨਾਂ ਦਾ ਕਿਸ ਕਿਸ ਤੇ ਹੋਈ ਤਾਂ ਅਮਨ ਰੋੜੇ ਤੇ ਤੇ ਹਰਪਾਲ ਚੀਮੇ ਤੇ ਤੇ ਬਾਕੀ ਤੇ ਵੀ ਹੋਏਗੀ ਇਨਵੈਸਟੀਗੇਸ਼ਨ ਅਜੇ ਹੁਣ ਸ਼ੁਰੂ ਹੋਏਗੀ ਇਸ ਤੋਂ ਬਾਅਦ ਕਿ ਜਿੰਨਾ ਜਿੰਨਾ ਨੇ ਆਪਣੇ ਹੱਥਾਂ ਤੋਂ ਚਲਾਇਆ ਉਹਨਾਂ ਤੇ ਵੀ ਹੋਏਗੀ ਇੰਨਾ ਜਨਾਨੇ ਫਰਜ਼ੀ ਇਨਫੋਰਮੇਸ਼ਨ ਸਾਟਾ ਵੀਡੀਓ ਡਾਕਟਰ ਕੀਤਾ ਉਹ ਸਾਰੇ ਚੈਨਲਸ ਤੇ ਵੀ ਹੋਇਆ ਸਾਰੇ ਪ੍ਰੈਸ ਵਾਲਿਆਂ ਤੇ ਵੀ ਹੋਏਗੀ ਤੇ ਸਾਰੇ ਆਮ ਆਦਮੀ ਬੰਦਿਆਂ ਤੇ ਵੀ ਹੋਏਗੀ ਸੋਧਿਆ ਤੇ ਬੰਦੇ ਇਹ ਫਲੋਡ ਕਰਨਾ ਬੰਦ ਕਰ ਉਹ ਨੰਬਰ 2 ਸਾਰਿਆਂ ਤੋਂ ਪਹਿਲੇ ਤੇ ਅੱਜ ਅਨਫੋਰਚੂਨੇਟ ਵੇਖੋ ਕੱਲ 11 ਮਿੰਟ ਦਾ ਸੈਸ਼ਨ ਓਵਰ ਕਰ ਦਿੱਤਾ 1 ਮਿੰਟ 10 ਲੱਖ ਦਾ ਪਿਆ ਪੰਜਾਬ ਦੇ ਲੋਕਾਂ ਜਿਹੜਾ ਇਹਨਾਂ ਨੇ ਇੱਕ ਬਿੱਲ ਲੈ ਕੇ ਆਣਾ ਸੀ ਬੀੜੂ ਬੀਆਂ ਦੇ ਉੱਤੇ ਐਨੀ ਅਨ ਪ੍ਰਿਪੇਅਰਡ ਸਰਕਾਰ ਮੈ ਨਹੀਂ ਵੇਖੀ ਕਿ ਤੁਸੀਂ ਸੈਸ਼ਨ ਬੁਲਾ ਲਿਆ ਤਾਂ ਤੁਸੀਂ ਪ੍ਰਿਪੇਅਰਡ ਹੀ ਨਹੀਂ ਸੀ ਪ੍ਰੈਪਰੇਸ਼ਨ ਹੀ ਹੈਨੀ ਬਿੱਲ ਦੀ ਹੁਣ ਹੱਥਾਂ ਪੈਰਾਂ ਦੀ ਪਈ ਕਿ ਕਰੀਏ ਕੀ ਇਹ ਫਰਜ਼ੀ ਵੇਖੋ ਪਤਾ ਨਹੀਂ ਇਹਨਾਂ ਨੇ ਕੀ ਹੁਣ ਕਰਨਾ ਤੇ ਕੀ ਨਹੀਂ ਕਰਨਾ ਇਹ ਪੰਜਾਬ ਦੇ ਲੋਕਾਂ ਨੂੰ ਮੈਂ ਅਪੀਲ ਕਰੂੰਗਾ ਕਿ ਇਹਨਾਂ ਦਾ ਧਿਆਨ ਕਰੋ ਫਿਰ ਤੁਸੀਂ ਵੇਖੋ ਉੱਥੇ ਸੰਜੇ ਵਰਮੇ ਦੀ ਡੈਥ ਹੁੰਦੀ ਏ ਅਬੋਰ ਦੇ ਇੱਕ ਲੀਡਿੰਗ ਬਿਜ਼ਨਸਮੈਨ ਦੀ ਲਾਰੈਂਸ ਬਿਸ਼ਨੋਈ ਦਾ ਗਰੁੱਪ ਜਿਹੜਾ ਉਦੀ ਜ਼ਿੰਮੇਵਾਰੀ ਲੈਂਦਾ ਇਮੀਡੀਟਲੀ ਇਹ ਵਖਾਣਵਾਸੇ ਕਿਉਂਕਿ ਪੰਜਾਬ ਅਸੈਂਬਲੀ ਸੈਸ਼ਨ ਬੁਲਾ ਲਿਆ ਆ ਆਪੋਜੀਸ਼ਨ ਪਾਰਟੀਆਂ ਨੇ ਤੇ ਵਿਸ਼ੇਸ਼ ਤੌਰ ਇੰਡੀਅਨ ਨੈਸ਼ਨਲ ਕਾਂਗਰਸ ਨੇ ਤੇ ਮੇਰੇ ਵੱਲੋਂ ਚਿੱਠੀ ਲਿਖੀ ਗਈ ਕਿ ਦੋ ਦਿਨ ਦਾ ਹਾਊਸ ਐਕਸਟੈਂਡ ਕਰਕੇ ਲਾਅ ਐਂਡ ਆਰਡਰ ਤੇ ਜਿਹੜਾ ਲੈਂਡ ਪੂਲਿੰਗ ਲਈ ਲੈਂਡ ਪੂਲਿੰਗ ਜਿਹੜੀ ਕੀਤੀ ਜਾ ਰਹੀ ਉਹਦੇ ਤੇ ਚਰਚਾ ਕੀਤੀ ਦੇ ਇਹਨਾਂ ਦੇ ਇਮੀਡੀਟਲੀ ਇੱਕ ਇਨਕਾਊਂਟਰ ਵਖਾ ਦਿੱਤਾ ਜਿਹੜਾ ਹੁਣ ਸਾਬਤ ਹੋ ਰਿਹਾ ਕਿ ਟੋਟਲੀ ਫਰਜ਼ੀ ਸੀ ਅਸੈਂਬਲੀ ਦੇ ਵਿੱਚ ਜਦੋਂ ਸ਼ਰਧਾਂਜਲੀਆਂ ਚੱਲ ਰਹੀਆਂ ਸਨ ਸੰਜੇ ਵਰਮੇ ਦਾ ਵੀ ਨਾ ਆਇਆ ਤੇ ਸਪੀਕਰ ਸਾਹਿਬ ਨੇ ਉਦੋਂ ਪੰਜਾਬ ਪੁਲਿਸ ਨੂੰ ਇਸ ਗੱਲ ਦੀ ਮੁਬਾਰਕ ਦਿੱਤੀ ਕਿ ਬੜੀ ਸਪੀਡ ਨਾਲ ਇਹਨਾਂ ਨੇ ਕੰਮ ਕੀਤਾ ਤੇ ਜਿਨ੍ਹਾਂ ਨੇ ਮੈਨੂੰ ਸੁਣਿਆ ਹੋਣਾ ਮੈਂ ਉਹਨਾਂ ਨੂੰ ਕਿਹਾ ਸੀ ਕਿ ਇਹ ਤੇ ਬਾਅਦ ਹੀ ਪਤਾ ਲੱਗੇਗੀ ਉਹੀ ਗੱਲ ਸਾਬਤ ਹੋ ਰਹੀ ਹੈ ਅਗਲੇ ਦਿਨ ਇਮੀਡੀਏਟਲੀ ਪ੍ਰੈਸ ਕਾਨਫਰੰਸ ਹੁੰਦੀ ਹੈ ADGP ਇੱਥੋਂ ਜਾਂਦੇ ਨੇ DIG SSP ਬੈਠਦੇ ਨੇ ਅੱਧੇ ਘੰਟੇ ਚ ਪ੍ਰੈਸ ਕਾਨਫਰੰਸ ਤੋਂ ਬਾਅਦ ਪਤਾ ਲੱਗਾ ਪਹਿਲੇ ਕਹਿੰਦੇ ਕਿ ਬੰਦੇ ਅਸੀਂ ਫੜ ਗਏ ਨੇ ਅੱਧੇ ਘੰਟੇ ਚ ਕਹਿੰਦੇ ਇਨਕਾਊਂਟਰ ਹੋ ਗਿਆ ਰੱਬ ਇਨਕਾਊਂਟਰ ਤੋਂ ਬਾਅਦ ਹੁਣ ਪਤਾ ਲੱਗਾ ਕਹਿੰਦੇ ਕਿ ਜਦੋਂ ਅਸੀਂ ਆਰਮਜ਼ ਦੀ ਵੈਪਨਸ ਦੀ ਰਿਕਵਰੀ ਕਰਨ ਵਾਸਤੇ ਜਾ ਰਹੇ ਹਾਂ ਜਿਨ੍ਹਾਂ ਹਥਿਆਰਾਂ ਨਾਲ ਸੰਜੇ ਵਰਮੇ ਹੁਣਾ ਦਾ ਕਤਲ ਹੋਇਆ ਤੇ ਸਾਹਮਣੇ ਪਾਸਿਓਂ ਬੰਦੇ ਜਿਹੜੇ ਨੇ ਉਹ ਵੀ ਉੱਥੇ ਮੌਕੇ ਤੇ ਪਹੁੰਚੇ ਸੀ ਉਹ ਵੀ ਵੈਪਨ ਲੈ ਕੇ ਜਾਣਾ ਚਾਹੁੰਦੇ ਉਹ ਸਾਡੇ ਤੇ ਫਾਇਰ ਕਰਦੇ ਸਾਡੀ ਕਸ਼ਟੇ ਦੀ 2 ਬੰਦੇ ਬਾਹਰ ਹੋ ਜਾਉਂਗਾ ਇਹ ਪੰਜਾਬ ਪੁਲਿਸ ਦੀ ਮੁਤੈਦੀ ਤੇ ਪੰਜਾਬ ਪੁਲਿਸ ਦੀ ਵਰਕਿੰਗ ਤੇ ਮੈਂ ਕਹਿੰਦਾ ਪੰਜਾਬ ਦੇ ਲੋਕ ਆਪ ਹੀ ਹੰਦਾ ਦਾ ਲਾ ਸਕਦੇ ਕਿ ਜੇ ਪੰਜਾਬ ਪੁਲਿਸ ਦੀ ਕਸਟਡੀ ਦੇ ਵਿੱਚ ਕ੍ਰਾਸ ਫਾਇਰਿੰਗ ਚ ਬੰਦੇ ਮਾਰੇ ਜਾਣ ਤੇ ਬਾਅਦ ਦੇ ਵਿੱਚ ਬੰਦੇ ਹੀ ਨਾ ਲੱਭਣੇ ਨਾ ਤੇ ਤੁਸੀਂ ਆਪੇ ਹਿਸਾਬ ਦਾ ਸਾਦੋ ਕਿ ਪੰਜਾਬ ਦੇ ਹਾਲਾਤ ਕੀ ਮੈਂ ਅੱਜ ਡਿਮਾਂਡ ਕਰਾਂਗਾ ਹਰਮਨ ਕੁਮਰ ਤੇ ਕਹਿੰਦਾ ਪੰਜਾਬ ਦੇ ਹੋਮ ਮਿਨਿਸਟਰ ਭਗਵੰਤ ਮਾਨ ਕੋ ਕਿ ਇੱਥੇ ਆ ਇੱਥੇ ਆ ਕੇ ਪੰਜਾਬ ਦੇ ਲੋਕਾਂ ਨੂੰ ਫੇਸ ਕਰ ਵਿਧਾਨ ਸਭਾ ਦੇ ਵਿੱਚ ਆ ਕੇ ਜਵਾਬ ਦਿਓ ਤੁਸੀਂ ਜਵਾਬ ਦੇ ਇਹ ਫਰਜ਼ੀ ਕਮਾਨਾਂ ਵਾਲੇ ਫਰਾਡ ਦੇ ਨਾਲ ਕਿੰਨਾ ਚਿਰ ਕੰਮ ਕਰਤਾ ਤੁਸੀਂ ਦੂਜੀ ਗੱਲ ਲੈਂਡ ਪੂਲਿੰਗ ਤੇ ਲੈਂਡ ਫੂਲਿੰਗ ਜਿਹਦਾ ਅਸੀਂ ਨਾਂ ਦੱਸਿਆ ਜਿਹਦੀ ਲੋੜ ਨਹੀਂ ਰੈਪਰਸ ਦੇ ਵੀਰਾਂ ਨੂੰ ਦੱਸਣਾ ਚਾਹਨਾ ਚੰਡੀਗੜ੍ਹ ਅੱਜ ਤੋਂ 70 ਸਾਲ ਪਹਿਲੇ 28000 ਏਕੜ ਚ ਬਣਿਆ ਤੇ 70 ਸਾਲ ਬਾਅਦ ਵੀ ਅਜੇ ਚੰਡੀਗੜ੍ਹ ਜਗ੍ਹਾ ਖਾਲੀ ਪਈਆਂ ਜਿਹੜੀਆਂ ਪੂਰੀਆਂ ਨਹੀਂ ਹੋਈਆਂ ਇਹ ਪੰਜਾਬ ਨੂੰ ਲੁੱਟਣ ਦਾ ਜਿਹੜਾ ਇਹਨਾਂ ਨੇ ਪਖੰਡ ਬਣਾਇਆ ਪੰਜਾਬ ਦੇ ਲੋਕਾਂ ਨੇ ਅਲਾਉ ਨਹੀਂ ਕਰਨਾ ਜਿਸ ਤਰ੍ਹਾਂ ਮੋਦੀ ਨੇ ਕਿਸੇ ਟਾਈਮ ਬਲੈਕ ਲਾਜ਼ ਕਾਲੇ ਕਾਨੂੰਨ ਲੈ ਕੇ ਪੰਜਾਬ ਦੇ ਕਿਸਾਨਾਂ ਦੀਆਂ ਜ਼ਮੀਨਾਂ ਜਿਹੜੀਆਂ ਕੰਟਰੈਕਟ ਬੇਸਿਸ ਤੇ ਲੈ ਕੇ ਅੰਬਾਨੀ ਤੇ ਦਾਨੀਆਂ ਨੂੰ ਦੇਣਾ ਚਾਹੁੰਦਾ ਸੀ ਐਸ ਤਰ੍ਹਾਂ ਹੀ ਇਹ ਕੇਜਰੀਵਾਲ ਨੇ ਕੋ ਜਿਹੜੀ ਕੰਪਨੀ ਹੈ ਪੰਜਾਬ ਦੀ ਜ਼ਰਖੇਜ਼ ਜ਼ਮੀਨ ਜਿਹੜੀ ਫਰਟਾਈਲ ਜ਼ਮੀਨ ਜਿਹੜੀ ਹੈ ਇਹਦੀ ਲੁੱਟ ਕਰਨਾ ਚਾਹੁੰਦੇ ਜਿਹੜੀ ਅਸੀਂ ਕਿਸੇ ਹਾਲਤ ਚ ਨਹੀਂ ਹੋ ਗਏ ਨੰਬਰ ਨੰਬਰ 2 ਤੁਸੀਂ ਅੱਜ ਦੀਆਂ ਖ਼ਬਰਾਂ ਦੇ ਵਿੱਚ ਖ਼ਬਰ ਹੈ ਉਹਨੇ ਇਹਨਾਂ ਦੀ ਸਾਰੀ ਮੀਟਿੰਗ ਆਪਦੇ ਐਮ.ਐਲ.ਏ ਤੇ ਮੰਤਰੀਆਂ ਨੂੰ ਬੁਲਾ ਕੇ ਇਹ ਗੱਲ ਕਹੀ ਹੈ ਕਿ ਤੁਸੀਂ ਲੋਕਾਂ ਦੇ ਜਾ ਕੇ ਇਹਦਾ ਪ੍ਰਚਾਰ ਕਰੋ ਲੈਂਡ ਫੂਲਿੰਗ ਦਾ ਉਹਨਾਂ ਨੂੰ ਪੁਆਇੰਟ ਦਿੱਤੇ ਨੇ ਕਿ ਆਹ ਗੱਲਾਂ ਦਾ ਜਵਾਬ ਦੇਣਾ ਮੈਂ ਪੁੱਛਣਾ ਚਾਹਨਾ ਜੈਨ ਦਾ ਕੀ ਕੰਮ ਹੈ ਪੰਜਾਬ ਦੀ ਜ਼ਮੀਨ 'ਤੇ ਇਹ ਅੱਜ ਇੱਥੇ ਮਨੀਸ਼ ਸੋਸੋਧਿਆ ਫਿਰਦਾ ਹੈ ਵਿਜੇ ਢਾਇਰ ਫਿਰਦਾ ਹੈ ਆ ਜਿਹੜਾ ਇੱਕ ਹੋਰ ਹੈ ਪਤਾ ਨਹੀਂ ਕੀ ਇਹ ਚੀਜ਼ ਇੱਥੇ ਬਿਠਾਇਆ ਹੈ ਵਿਪਨ ਕੁਮਾਰ ਕਿਹਨੂੰ ਕਹਿੰਦੇ ਨੇ ਵਿਪਨ ਵਿਪਨ ਕੁਮਾਰ ਵਿਪਨ ਕੁਮਾਰ ਇਹ ਸਾਰੇ ਬੰਦੇ ਬੈਠੇ ਨੇ ਇਹਨਾਂ ਦਾ Chief Minister ਇੱਕ ਬੰਦੂ ਬਣਿਆ ਬੈਠਾ ਜੀ ਇਹਨਾਂ ਦੇ Minister ਇਹਨਾਂ ਦੇ MLA ਕਿਸ ਕਰਨ ਨੂੰ ਤਿਆਰ ਕੋਈ ਨਹੀਂ ਦਿੱਲੀ ਵਾਲੇ ਪੰਜਾਬ ਦੀਆਂ ਜ਼ਮੀਨਾਂ ਨੂੰ ਤੇ ਪੰਜਾਬ ਨੂੰ ਲੁੱਟਣ ਨੂੰ ਤਿਆਰ ਹੋਏ ਨੇ ਤਾਂ ਤੁਸੀਂ ਮੂੰਹ ਚੋਂ ਇੱਕ ਸ਼ਬਦ ਕੱਢ ਕੇ ਰਾਜ਼ੀ ਨਾ ਫਰਜ਼ੀ ਤੁਸੀਂ ਇੱਥੇ ਆ ਸੈਸ਼ਨ ਬੁਲਾਉਂਦੇ ਹੋ ਜਿਹਦਾ ਕੋਈ ਤੁਸੀਂ ਮੈਨੂੰ ਦੱਸੋ ਕੋਈ ਜੇ ਲੌਂਡ ਆਰਡਰ ਤੇ ਲੈਂਡ ਪੂਲਿੰਗ ਤੇ ਜੇ ਚਰਚਾ ਨਹੀਂ ਕਰ ਰਹੇ ਤੇ ਸੈਸ਼ਨ ਦਾ ਇੱਥੇ ਬੁਲਾਉਂਦਾ ਜਿਹੜਾ ਮਕਸਦ ਹੈ ਉਹ ਹੈ ਕਿ ਅਸੀਂ ਪੁੱਛਣਾ ਚਾਹੁੰਦੇ ਹਾਂ ਠੀਕ ਹੈ ਜੰਦ ਹੋਇਆ ਬਾਈਬਾ ਸਾਹਿਬ ਕਿਉਂਕਿ 2 ਦਿਨ ਦਾ ਹੋਰ ਦੱਸਿਆ ਜਾ ਰਿਹਾ ਕਿ ਸੈਸ਼ਨ ਐਕਸ਼ਨ ਅਜੇ ਸਾਨੂੰ ਕੋਈ ਇਨਫੋਰਮੇਸ਼ਨ ਨਹੀਂ ਤੁਹਾਡੇ ਵਰਗਾ ਮੈਂ ਵੀ ਅਖਬਾਰਾਂ 'ਚੋਂ ਖਬਰ ਪੜੀ ਕੀ ਹੁੰਦਾ ਹੈ ਤੇ ਤੁਹਾਨੂੰ ਪਤਾ ਨਹੀਂ ਅੰਦਰ ਜਾਂਦੇ ਉਹਨੂੰ ਫੇਰ ਕਿਹੜਾ ਆਰਡਰ ਕੇਜਰੀਵਾਲ ਦਾ ਆ ਜੇ ਤਾਂ ਫੇਰ ਕੀ ਹੋ ਜੇ ਇਹਦੇ ਕੇਜਰੀਵਾਲ ਦੇ ਆਰਡਰ ਨਾ ਚੱਲਦੇ ਨੇ ਤੇ ਸਾਰੇ ਬੌਂਡਡ ਲੇਬਰ ਅੱਜ ਨਹੀਂ ਆਪ ਬੈਠੀ ਬੌਂਡਡ ਲੇਬਰ ਹੈ ਸਰ ਇਹਦੇ ਭੱਟੇ ਦੇ ਮਾਈਟਾਪਸ ਬੰਦਾ ਸਾਹਿਬ ਬੀਬੀਆਂ ਦੇ ਮਸਲੇ ਤੇ ਹਲੇ ਤੱਕ ਸਟੇਕ ਹੋਲਡਰਸ ਤੱਕ ਨਾ ਗੱਲ ਗੱਲ ਤੱਕ ਆਏ ਤੱਕ ਵੇਖੋ ਸਟੇਕ ਹੋਲਡਰਸ ਨੇ ਕਹਿੰਦਾ ਕਿ ਹੁਣ ਅਸੀਂ ਪਹਿਲੇ ਇੰਟਰੋਡਿਊਸ ਕਰਾਂਗੇ ਫਿਰ ਅਸੀਂ ਚਰਚਾ ਵਾਸਤੇ ਭੇਜਾਂਗੇ ਤੇ ਪਹਿਲੇ ਕਿੰਨੇ ਰੋਕੇ ਸੀ ਕਰਨ ਤੋਂ ਤੁਸੀਂ ਆਪ ਅੰਦਾਜ਼ਾ ਲਾਓ ਦਾ ਮਤਲਬ ਥਿਆ ਡਵੈਲਪਿੰਗ ਕੋਲ ਡੀਫੀਟ ਇਹਨਾਂ ਨੂੰ ਪਤਾ ਨਹੀਂ ਲੱਗ ਰਿਹਾ ਕਿ ਕਰੀਏ ਇਹ ਸਾਰੀ ਸਾਰੀ ਸਰਕਾਰ ਦਾ ਹਾਲ ਹੈ ਅੱਜ ਜਿਹੜੀ ਹੈ ਕਿ ਕੰਟਰੀ ਚ ਗਏ ਸੀ ਕਿ ਤਾਂ ਮੈਂ ਇਹਨੇ ਕਾਫੀ ਕਲ ਰਜੈਕਸ਼ਨ ਕੀਤਾ ਉਹਦੇ ਦੀ ਕਿਸ ਤਰ੍ਹਾਂ ਇਸ ਤੋਂ ਕੀ ਆ ਤੁਸੀਂ ਉਮੀਦ ਰੱਖ ਸਕਦੇ ਭਗਵਾਨ ਦੇ ਹੱਥ ਦੇ ਵਿੱਚ ਉਸ ਤਰ੍ਹਾਂ ਦਿੱਤਾ ਇਹਨੇ ਕੀ ਆਪਣਾ ਮੂੰਹ ਛੇਲ ਲੈ ਕੇ ਗਿਆ ਹੁੰਦਾ ਚੱਲ ਲੈ ਇਹਨੂੰ ਤਾਂ ਪਤਾ ਨਹੀਂ ਉਸ ਤਰ੍ਹਾਂ ਦੇ ਹੱਥ 'ਚ ਫੜਾਇਆ ਆ ਕਿ ਤੁਸੀਂ ਵੇਖੋ ਕਿੱਥੇ ਹਸਤਾ ਪ੍ਰਤਾਪ ਸਿੰਘ ਕਹਿ ਰਹੇ ਕਿੱਥੇ ਗਿਆ ਦੀ ਗੁਰਮੋਹ ਸਿੰਘ ਮਸਾਫਰ ਕਿੱਥੇ ਗਿਆਨੀ ਜੈਲ ਸਿੰਘ ਜੀ ਤੇ ਕਿੱਥੇ ਭਗਵੰਤ ਮਾਨ ਕਿੱਥੋਂ ਕਿੱਥੇ ਆੜ ਗਏ ਆ ਬਾਈ ਬਾਸ ਕਹਿੰਦੇ ਸੀਆਈਐਸਫ ਕਹਿੰਦੇ ਸੀਆਈਐਸਫ ਜਿਹੜੀ ਹੈਗੀ ਆ ਉਹ ਖਰਚਾ ਪਾ ਰਹੀ ਹੈ ਸੀਆਈਐਸਫ ਜਿਹੜੀ ਹੈਗੀ ਆ ਉਹ ਖਰਚਾ ਪਾ ਰਹੀ ਹੈ ਤੇ 7.5 ਕਰੋੜ ਮੈਂ ਪਹਿਲੇ ਭਗਵੰਤ ਨੂੰ ਪੁੱਛਣਾ ਕਿ ਪੰਜਾਬ ਪੁਲਿਸ ਲਾਈਟ ਹੈ ਅੱਜ ਕੈਂਸਲ ਕਰਨਾ ਚਾਹਨਾ ਸੀਆਈਐਸਫ ਉਥੋਂ ਤੇ ਢਾਓ ਤੇ ਆਪਣੇ ਸੈਕਟਰੀਅਰ ਤੋਂ ਕਦੋਂ ਢਾਓਗੇ ਕਹਿੰਦੇ ਅੱਜ ਕੈਂਸਲ ਕਰਾਓ ਤਾ ਉਹ ਮੇਰੀ ਸੁਣ ਤੇ ਲਓ ਆਪਣੀ ਹਫਾਜ਼ਤ ਵਾਸਤੇ ਸੀਆਈਐਸਫ ਇੱਥੇ ਰੱਖੀ ਹੈ ਆਪ ਤੇ ਡਰਦਾ ਉਹਨਾਂ ਤੋਂ ਬਿਨਾ ਦਫਤਰ ਨਹੀਂ ਜਾਂਦਾ ਜੇ ਪੰਜਾਬ ਪੁਲਿਸ ਇੰਨਾ ਫੇਤ ਹੋਏ ਤੇ ਸੈਕਟਰੀਅਲਰ ਤੋਂ ਕਿਉਂ ਸਹੀ ਐਸੇ ਵਿਡਰੋ ਨਹੀਂ ਕੀਤਾ ਤੁਸੀਂ ਪਾਖੜੇ ਤੋਂ ਤੇ ਵਿਡਰੋ ਕਰ ਲਓ ਕੋਈ ਗੱਲ ਨਹੀਂ ਕਰ ਲਓ ਆਪਟਿਕਸ ਨੇ ਫਰਾਡ ਇਹ ਸਾਰਾ ਜੀ ਕੋਈ ਗੱਲ ਨਹੀਂ ਕੋਈ ਬਾਤ ਨਹੀਂ ਇਹ ਆਪਟਿਕਸ ਦੀ ਸਰਕਾਰ ਹੈ ਸ਼ੂਟ ਐਂਡ ਸਕੂਟ ਦੀ ਸਰਕਾਰ ਹੈ ਅੱਜ ਦਾ ਦਿਨ ਸੈਸ਼ਨ ਚਲਾਣਾ ਡਰਾਮਾ ਰਚਾਣਾ ਤੇ ਭਾਤਣਾ ਹੈ ਬਈ ਵਸ ਜਮਜ਼ੋ ਨੇ ਕਹੇ ਕਹਦੇ ਕਿਸਾਨਾਂ ਦੀ ਮਰਜ਼ੀ ਆ ਉਹਨਾਂ ਜ਼ਮੀਨ ਦੇਣੀ ਆ ਜਾਂ ਨਹੀਂ ਦੇਣੀ ਇਹ ਉਹਨਰ ਆਪਣਾ ਹੈਗਾ ਮਰਜ਼ੀ ਉਹਦਾ ਤੇ ਫੇਰ ਗੱਲ ਸੁਣੋ ਫੇਰ ਇਹਨਾਂ ਦਾ ਜਿਹੜਾ ਉਹ ਆ ਮੈਂ ਦੱਸਿਆ ਹੋਣੇ ਕੀ ਨਾਮ ਮਿਨਿਸਟਰ ਤੇ ਜ਼ੈਨਦਾਰ ਇਹ ਇਨਾਂ ਤਰਲੋ ਮੱਛੀ ਕਿਉਂ ਹੁੰਦਾ ਫਿਰ ਤੇ ਜੇ ਕਿਸਾਨਾਂ ਨੂੰ ਪੁੱਛ ਕੇ ਤੁਸੀਂ ਕਰਨਾ ਹੈ ਤੇ ਉਹਦੇ ਵਿੱਚ ਇੱਕ ਤਾਰਾ ਲਾ ਦਿੱਤੀ ਲਾਰ ਉਹਨੂੰ ਕਹਿੰਦੇ ਲਾਰ ਲਾਰ ਸੈਕਸ਼ਨ ਉੱਥੇ ਲੱਗਦਾ ਜਿੱਥੇ ਤਕੇ ਨਾਲ ਜ਼ਮੀਨ ਲੈਣੀ ਹੈ ਕੋਈ ਡਿਫੈਂਸ ਪਰਪਸਸ ਸਰਕਾਂ ਦੇ ਪਰਪਸਸ ਕੋਈ 에어ਪੋਰਟ ਦੇ ਪਰਸੇ ਗਵਰਨਮੈਂਟ ਆਫ ਇੰਡੀਆ ਦੀ ਜਿਹੜਾ ਕਾਨੂੰਨ ਹੈ ਉਹਦੇ ਵਿੱਚ ਇੱਕ ਸੈਕਸ਼ਨ ਹੈ ਜਿਹਨੂੰ एल ਡਬਲ ਏ ਆਰ ਕਹਿੰਦੇ ਉਹ ਤਾਂ ਹੀ ਲਾਇਆ ਗਿਆ ਤੇ ਪਰ ਉਹ ਤਾਂ ਕਹਿੰਦੇ ਜੀ ਆਕਸ਼ਨ ਨੇ ਜਿਹੜੀ ਉਹ ਡਿਫਰੈਂਟ ਚੀਜ਼ ਹੈਗੀ ਹੈ ਪੂਲਿੰਗ ਡਿਫਰੈਂਟ ਚੀਜ਼ ਹੈ ਆਕਸ਼ਨ ਨਹੀਂ ਕਰ ਰਿਹਾ ਸੋ ਪੂਲਿੰਗ ਇਹ ਮੈਂ ਪੂਲਿੰਗ ਨਹੀਂ ਫੂਲਿੰਗ ਇਹਨਾਂ ਨੇ ਇਹ ਪੀ ਐਚ ਡੀ ਇਹਨਾਂ ਕੋਲ ਲੋਕਾਂ ਦਾ ਬੇਵਕੂਫ ਬਣਾਉਂਦੇ ਭੱਜ ਜਾਣੇ ਨੇ ਤੁਸੀਂ ਮੈਨੂੰ ਦੱਸੋ 10 ਸਾਲਾਂ ਚ ਕੇਜਰੀਵਾਲ ਨੇ ਕਿਹ ਫਾਈਲ ਤੇ ਸਾਈਨ ਨਹੀਂ ਕੀਤਾ ਤੁਕੋਂ ਵੰਤਨੇ ਆਪਣਾ ਨਾਮ ਬਾਹਰ ਕਿਉਂ ਕੱਢਿਆ ਇਹਨੂੰ ਹੀ ਪਤਾ ਇੱਕ ਟਾਈਮ ਤੇ ਮੈਨੂੰ ਵੀ ਅੰਦਰ ਜਾਣਾ ਪਿਆ ਇਹਨਾਂ ਦਾ ਮਿਨਿਸਟਰ ਵੀ ਪੈਰ ਪਿੱਛੇ ਖਿੱਚ ਗਿਆ ਚੀਫ ਸਕੱਟਰੀ ਜਿਹੜਾ ਉਹਨੇ ਸੈਪਟੰਬਰ 27 ਦੇ ਵਿੱਚ ਰਿਟਾਇਰ ਹੋ ਜਾਣ ਤੇ ਲੱਭਾਂਗੇ ਆਪਾਂ ਕਿਹਨੂੰ ਇਹ ਤੱਕ ਸਾਰਾ ਮੁਹੱਲੀ ਖਾਲੀ ਪਿਆ ਜਿਹੜਾ ਪੁੱਢਾ ਨੇ ਐਕਵਾਇਰ ਕੀਤਾ ਸੀ ਅੱਧਾ ਵਿੱਚੋਂ ਬੁਹਾਲੀ ਖਾਲੀ ਪਿਆ ਚੰਡੀਗੜ੍ਹ 70 ਸਾਲ ਤੋਂ ਬਾਅਦ ਵੀ ਅਜੇ ਪੂਰਾ ਵਸਿਆ ਨਹੀਂ ਮਹਿਮਰੂ ਦੇ ਸੇਖਾਂ ਨਾਲ ਕੀਤਾ ਭਾਇਓ ਸਾਹਿਬ ਦੇਸ਼ ਰਾਏ ਵਿੱਚ ਵੀ ਪੰਜਾਬ ਦੇ ਗੈਂਗਸਟਰ ਵਾਰਦਾਤਾ ਕਰ ਰਹੇ ਨੇ ਕਪਲ ਸ਼ਰਮਾ ਦਾ ਨਾਮ ਕਹਤੇ ਉੱਥੇ ਅਮਰਪੁਰ ਦੇ ਕਿੰਨੇ ਨਾ ਪਹਿਲਾਂ ਵੀ ਨਵਾਂ ਸ਼ਹਿਰ ਦਾ ਗੈਂਗਸਟਰ ਇਹ ਗੈਂਗਸਟਰ ਦੀ ਗੱਲ ਤੇ ਤੁਸੀਂ ਭਗਵਾਨ ਦਾ ਨਾਮ ਕਰੋ ਕਿਉਂਕਿ ਇਹ ਸਾਰੇ ਇਹਨਾਂ ਦੇ ਤਾਲਮੇਲ ਚ ਨੇ ਲਾਰੈਂਸ ਬਿਸ਼ਨੋਈ ਦੇ ਜਿਹੜੇ ਇੰਟਰਵਿਊ ਸੀਆਈਏ ਚ ਜਿਹੜੀ ਸਰਕਾਰ ਕਰਾ ਸਕਦੀ ਹੈ ਤੁਸੀਂ ਸਮਝਦੇ ਹੋ ਕਿ ਉਹਨਾਂ ਦਾ ਤਾਲਮੇਲ ਇਹਨਾਂ ਨਾਲ ਹੈ ਨਹੀਂ ਜਲੰਧਰ ਵੈਸਟ ਦੀ ਇਲੈਕਸ਼ਨ ਚ ਇੱਕ ਗੈਂਗਸਟਰ ਨੂੰ ਪਟਿਆਲੇ ਦੀ ਜੇਲ੍ਹ ਚੋਂ ਕਰਕੇ ਇਹਨਾਂ ਵੋਟਾਂ ਵਾਸੇ ਵਰਤੇ ਆ ਦੇਦਾ ਬਾਬਾ ਨਾਨਕ ਦੀ ਇਲੈਕਸ਼ਨ ਚ ਇਹਨਾਂ ਗੈਂਗਸਟਰ ਵਰਤੇ ਆ ਜੀ ਹੋਰ ਵੀ ਜਿਹੜੀਆਂ ਆਉਣ ਵਾਲੀਆਂ ਬਾਈ ਇਲੈਕਸ਼ਨ ਹੈ ਇੱਥੇ ਵੀ ਇਹਨਾਂ ਦਾ ਇਸਤੇਮਾਲ ਕਰਨਗਾ ਸਰਕਾਰਾਂ ਨਾਲ ਹੀ ਗੈਂਗਸਟਰਾਂ ਦੇ ਤਲੇ ਕੋ ਦੇ ਹੋਰ ਕਿਤੇ ਨਾ ਹੋਣੇ ਜਾਂ ਪੁਲਿਸ ਨਾਲ ਤਾਲਕ ਨੇ ਜਾਂ ਕੁਗੰਤ ਨਾ ਹੋਣੇ ਨੇ ਬਾਈ ਬਸ ਐਸਬੀਆਰ ਨੂੰ ਲਈ ਜੀ ਜੀ ਮਾਨ ਸਾਹਿਬ ਨੂੰ ਦਿਨ ਨਜ਼ਰ ਆਏ ਕਿ ਪੰਜਾਬ ਦਾ ਪਾਣੀ ਆ ਇਹ ਕੰਨ ਸਾਹਿਬ ਜੋ ਮੀਟਿੰਗ ਚ ਗਏ ਨੇ ਬੋਲਣ ਦੇ ਕਾਬਿਲ ਹੀ ਹੈ ਕਿਉਂਕਿ ਬਾਅਦ ਦੁਪਹਿਰ ਮੀਟਿੰਗ ਹੋਈ ਆਓ ਜੀ ਜੀ ਸਰ